ਸਤਿ ਸ਼੍ਰੀ ਅਕਾਲ ਦੋਸਤੋ, ਸਾਡੀ ਕੁਕਿੰਗ ਰਸੋਈ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨਵੀਂ ਰੈਸਪੀ ਲੈ ਕੇ ਆਏ ਹਾਂ ਜੀ, ਜੋ ਤਕਰੀਬਨ ਸਰਦੀ ਦੇ ਐਂਡ ਦੇ ਉੱਤੇ ਤਕਰੀਬਨ ਬਣਾਈ ਜਾਂਦੀ ਹੈ। ਜਿਹੜਾ ਮਹੀਨਾ ਫਰਵਰੀ ਮਾਰਚ ਦਾ, ਇਹਦੇ ਵਿੱਚ ਇਹ ਬਹੁਤ ਘਰਾਂ ਦੇ ਵਿੱਚ ਬਣਾਈ ਜਾਂਦੀ ਹੈ। ਵੈਸੇ ਬੇਸਿਕਲੀ ਜੀ ਇਹ ਰਾਜਸਥਾਨ ਦੇ ਲੋਕ ਜ਼ਿਆਦਾ ਬਣਾਉਂਦੇ ਆ ਜੀ। ਇਹ ਸਾਡੀ ਰੈਸਪੀ ਦਾ ਅੱਜ ਦਾ ਨਾਮ ਹੈ ਜੀ ਗਾਜਰ ਦੀ ਕਾਂਜੀ, ਠੀਕ ਹੈ ਜੀ। ਵੈਸੇ ਇਸ ਰੈਸਪੀ ਨੂੰ ਜਿਹੜਾ ਜੀ ਕਾਲੀ ਗਾਜਰ ਨਾਲ ਬਣਾਇਆ ਜਾਂਦਾ, ਬਟ ਸਾਡੇ ਕਈ ਸ਼ਹਿਰਾਂ 'ਚ ਕਾਲੀ ਗਾਜਰ ਅਵੇਲੇਬਲ ਨਹੀਂ ਹੁੰਦੀ, ਤਾਂ ਤੁਸੀਂ ਇਹਨੂੰ ਜਿਹੜੀ ਹੈ ਵੀ ਇਹ ਲਾਲ ਗਾਜਰ ਨਾਲ ਵੀ ਬਣਾਈ ਜਾ ਸਕਦੀ ਹੈ। ਤੇ ਆਜੋ ਜੀ ਇੱਕ ਝਾਤ ਮਾਰਦੇ ਹਾਂ ਆਪਾਂ, ਆਪਾਂ ਨੂੰ ਇਹਨੂੰ ਬਣਾਉਣ ਵਾਸਤੇ ਕਿਹੜਾ ਕਿਹੜਾ ਸਮਾਨ ਚਾਹੀਦਾ ਜੀ। ਇਹਦੇ ਵਿੱਚ ਜੀ ਦੇਖੋ, ਅਸੀਂ ਪਹਿਲਾਂ 1 ਕਿਲੋ ਗਾਜਰਾਂ ਲਈਆਂ ਜੀ, ਛਿੱਲ ਲਈਆਂ। ਕੋਸ਼ਿਸ਼ ਕਰਿਓ ਗਾਜਰ ਥੋੜ੍ਹੀ ਮੋਟੀ ਹੋਵੇ ਇਹਦੇ ਵਿੱਚ, ਠੀਕ ਹੈ ਜੀ। 2 ਚੁਕੰਦਰ ਲਏ ਆ ਜੀ ਆਪਾਂ ਇਹਦੇ ਵਿੱਚ, ਔਰ ਉਸ ਤੋਂ ਬਾਅਦ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਪੈਂਦੇ ਆ, ਉਹ ਜਿਹੜੇ ਮਸਾਲੇ ਆ ਉਹਨਾਂ ਦਾ ਵੇਰਵਾ ਲੈਂਦੇ ਆ ਜੀ। ਇਹ ਅਸੀਂ ਲਿਆ ਜੀ, ਇਹਦੇ ਵਿੱਚ 1.5 ਚਮਚਾ ਲੂਣ ਦਾ ਲਿਆ ਜੀ। ਇਹ ਤੁਸੀਂ ਚਿੱਟਾ ਲੂਣ ਵੀ ਲੈ ਸਕਦੇ ਹੋ, ਆਪਾਂ ਇਹਦੇ ਵਿੱਚ ਸੇਂਧਾ ਨਮਕ ਯੂਜ਼ ਕਰਦੇ ਪਏ ਆ ਜੀ। ਇਹ ਅੱਧਾ ਚਮਚਾ, ਅੱਧੇ ਤੋਂ 1 ਚਮਚ ਦੇ ਵਿੱਚ ਹੈਗਾ ਜੀ ਕਾਲਾ ਲੂਣ, ਠੀਕ ਹੈ ਜੀ। ਤੇ ਇਹ ਜਿਹੜਾ ਹੈਗਾ ਅੱਧਾ ਚਮਚਾ ਸਾਡੇ ਕੋਲੇ ਹੈ ਜੀ ਕਾਲੀ ਮਿਰਚ ਦਾ ਜੀ, ਕਾਲੀ ਮਿਰਚ ਪਾਊਡਰ ਹੈ। ਇਹ 3 ਚਮਚੇ ਰਾਈ ਦੇ ਆ ਸਾਡੇ ਕੋਲੇ, 1 ਚਮਚਾ ਸੌਂਫ ਹੈ ਜੀ, ਹਰੀ ਸੌਂਫ ਜਿਹੜੀ ਬਿਨਾਂ ਭੁੰਨੇ ਵਾਲੀ, ਤੇ ਅੱਧਾ ਚਮਚਾ ਲਾਲ ਮਿਰਚ ਦਾ ਜੀ। ਤੇ ਇਸ ਤੋਂ ਬਾਅਦ ਦੇਖੋ ਜੀ ਆਪਾਂ ਕਰਨਾ ਕੀ ਹੈ, ਇਹਨਾਂ ਨੂੰ ਇਹਦੇ ਛੋਟੇ ਛੋਟੇ ਪੀਸ ਕਰ ਲਾਂਗੇ। ਇਹ ਆਪਾਂ ਤੁਹਾਨੂੰ ਵੀਡੀਓ ਦੇ ਅਗਲੇ ਪਾਰਟ 'ਚ ਦਿਖਾਉਂਦੇ ਹਾਂ। ਇਹਦੇ ਵੀ ਛੋਟੇ ਪੀਸ ਕਰ ਲੈਂਦੇ ਹਾਂ, ਚੁਕੰਦਰਾਂ ਦੇ ਵੀ ਛੋਟੇ ਪੀਸ ਕਰ ਲਾਂਗੇ। ਤੇ ਆਜੋ ਜੀ ਫਿਰ ਆਪਾਂ ਇਹਨਾਂ ਸਾਰੇ ਮਸਾਲਿਆਂ ਨੂੰ ਇੱਕ ਵਾਰੀ ਤਿਆਰ ਕਰਕੇ ਦਰਦਰਾ ਪੀਸਣਾ ਜੀ। ਆਪਾਂ ਸੌਂਫ ਨੂੰ ਵੀ ਵੈਸੇ ਦਰਦਰਾ ਪੀਸਾਂਗੇ, ਰਾਈ ਵੀ ਹਲਕੀ ਦਰਦਰੀ ਪੀਸ ਲੈਣੀ ਆ। ਇਹ ਦੋ ਚੀਜ਼ਾਂ ਹੀ ਪੀਸਣ ਵਾਲੀਆਂ, ਬਾਕੀ ਸਾਰੀਆਂ ਅਸੀਂ ਪਾਊਡਰ ਫਾਰਮ 'ਚ ਹੀ ਲਈਆਂ। ਤੇ ਆਜੋ ਜੀ ਵੀਡੀਓ ਦੇ ਅਗਲੇ ਪਾਰਟ 'ਚ ਆਪਾਂ ਗੱਲ ਕਰਦੇ ਹਾਂ ਇਹਨੂੰ ਬਣਾਉਣ ਦਾ ਤਰੀਕਾ ਤੇ ਪਲੱਸ ਇਹਦੇ ਫਾਇਦੇ ਕੀ ਕੀ ਹੁੰਦੇ ਆ ਜੀ। ਹਾਂਜੀ ਦੋਸਤੋ, ਤੇ ਆਪਾਂ ਜੀ ਆ ਗਾਜਰਾਂ ਜਿਹੜੀਆਂ 1 ਕਿਲੋ ਲਈਆਂ ਸੀ, ਇਹਨਾਂ ਦੇ ਐਡਾ ਐਡਾ ਆਪਾਂ ਜੀ ਚੌਰਸ ਜਿਹੜੇ ਆਹ ਇਸ ਤਰ੍ਹਾਂ ਨਾਲ ਆਪਾਂ ਇਹਨਾਂ ਦੇ ਪੀਸ ਕਰ ਲੈਣੇ ਆ ਜੀ। ਚੁਕੰਦਰ ਵੀ ਜਿਹੜੇ ਆਪਾਂ ਆਹ ਕਰ ਲੈਣੇ ਆ। ਖਿਆਲ ਰੱਖਿਓ ਜੀ, ਜਿਹੜੇ ਪੀਸ ਆਪਾਂ ਕਰਨੇ ਆ ਉਹ ਜ਼ਿਆਦਾ ਮੋਟੇ ਨਹੀਂ ਕਰਨੇ, ਠੀਕ ਹੈ ਜੀ। ਆਹ ਜਿਹੜੀ ਰਾਈ ਆਪਾਂ ਤੁਹਾਨੂੰ ਕਹੀ ਸੀ ਜੀ, ਇਹ ਆਪਾਂ ਦਰਦਰੀ ਜਿਹੜੀ ਇਸ ਤਰੀਕੇ ਨਾਲ ਜਿਹੜੀ ਹੈ ਇਹ ਦਰਦਰੀ ਆਪਾਂ ਪੀਸ ਲਈ ਹੈ ਜੀ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਜੀ ਜਿਹੜੀ ਸੌਂਫ ਆਪਾਂ ਲਈ ਸੀ, ਇਹ ਵੀ ਆਪਾਂ ਜੀ ਆਹ ਦੇਖੋ ਸਾਰੀ ਜਿਹੜੀ ਹੈ ਦਰਦਰੀ ਆਪਾਂ ਪੀਸ ਲਈ ਹੈ ਜੀ ਇਹ। ਤੇ ਹੁਣ ਆਪਾਂ ਦੋਸਤੋ ਇਹ ਜਿਹੜਾ ਸਾਰਾ ਸਮਾਨ ਹੈ ਇਹਨੂੰ ਇੱਕ ਆਪਾਂ ਕੱਚ ਦੇ ਬਰਤਨ ਜਾਂ ਮਿੱਟੀ ਦੇ ਬਰਤਨ, ਘੜੇ ਲੈ ਸਕਦੇ ਹੋ, ਕੋਈ ਵੱਡਾ ਕੁੱਜਾ ਲੈ ਸਕਦੇ ਹੋ, ਉਹਦੇ ਵਿੱਚ ਪਾਵਾਂਗੇ। ਤੇ ਆਜੋ ਜੀ ਉਹਦੇ ਵਿੱਚ ਆਪਾਂ ਪਾ ਕੇ ਤੁਹਾਨੂੰ ਅੱਗੇ ਦੀ ਵੀਡੀਓ ਫਿਰ ਦਿਖਾਉਂਦੇ ਹਾਂ ਜੀ। ਹਾਂਜੀ ਦੋਸਤੋ, ਤੇ ਆਪਾਂ ਇੱਕ ਦੇਖੋ ਜੀ ਮਿੱਟੀ ਦਾ ਛੋਟਾ ਘੜਾ ਲੈ ਲਿਆ ਜੀ, ਤੇ ਇਸ ਘੜੇ ਦੇ ਵਿੱਚ ਜਿਹੜੀਆਂ ਆਪਾਂ ਗਾਜਰਾਂ ਕੱਟ ਲਈਆਂ ਸੀ ਉਹ ਸਾਰੀਆਂ ਜੀ ਇਸ ਘੜੇ ਦੇ ਵਿੱਚ ਆਪਾਂ ਪਾ ਦਿਆਂਗੇ ਜੀ।
ਵੈਸੇ ਜੀ ਇਹਦੇ ਵਿੱਚ ਜਿਹੜੀ ਹੈ ਇਸ ਰੈਸਪੀ ਦੇ ਵਿੱਚ ਨਾ ਕਾਲੀ ਗਾਜਰ ਯੂਜ਼ ਹੁੰਦੀ ਹੈ, ਤੇ ਪਰ ਜੇ ਨਹੀਂ ਕਾਲੀ ਤਾਂ ਆਪਾਂ ਇਹਦੇ ਵਿੱਚ ਲਾਲ ਗਾਜਰ ਯੂਜ਼ ਕੀਤੀ ਹੈ। ਤੇ ਚੁਕੰਦਰ ਜਿਹੜੇ ਆਪਸ਼ਨਲ ਹੈ ਵੀ ਇਹਦੇ 'ਚ ਆਪਾਂ ਵੀ ਵਧੀਆ ਰੰਗ ਆਊਗਾ, ਉਸ ਚੀਜ਼ ਕਰਕੇ ਆਪਾਂ ਇਹਦੇ ਵਿੱਚ ਜਿਹੜੇ ਆ ਚੁਕੰਦਰ ਪਾਏ ਆ ਜੀ। ਤੇ ਹਾਂਜੀ ਦੋਸਤੋ, ਹੁਣ ਇਹਦੇ 'ਚ ਆਪਾਂ ਨਾ ਪਾਣੀ ਪਾ ਦਿਆਂਗੇ ਜੀ। ਤਕਰੀਬਨ ਆਪਾਂ ਕਿਲੋ ਗਾਜਰਾਂ ਦੇ ਵਿੱਚ 3.5-4 ਲੀਟਰ ਦੇ ਨੇੜੇ ਲਗਭਗ ਪਾਣੀ ਪਾਵਾਂਗੇ। ਆ ਦੇਖੋ, ਪਾਣੀ ਆਪਾਂ ਤਕਰੀਬਨ ਇਹਦੇ ਵਿੱਚ ਓਨਾ ਪਾਉਣਾ ਜਿੰਨੇ ਦੇ ਵਿੱਚ ਸਾਡੀਆਂ ਜਿਹੜੀਆਂ ਗਾਜਰਾਂ ਤੇ ਇਹ ਜਿਹੜਾ ਜੋ ਚੁਕੰਦਰ ਆ ਸਾਡਾ ਉਹ ਸਾਰਾ ਇਹਦੇ ਵਿੱਚ ਡੁੱਬ ਜੇ। ਤਕਰੀਬਨ ਆਪਾਂ ਜਿਵੇਂ ਘੜਾ ਵੱਡਾ ਸੀ ਤਾਂ ਉਹਦੇ ਅਕੋਰਡਿੰਗਲੀ ਸਾਡਾ ਇਹਦੇ ਵਿੱਚ ਅੰਦਾਜ਼ਨ ਦੀ ਆਪਾਂ ਗੱਲ ਕਰੀਏ ਤੇ 4 ਲੀਟਰ ਜਾਂ 2 ਜਿਹੜੇ ਜੱਗ ਹੁੰਦੇ ਆ ਆਪਣੇ, 2 ਜੱਗ ਆਪਣਾ ਜਿਹੜਾ ਇਹਦੇ ਵਿੱਚ ਪਾਣੀ ਜਿਹੜਾ ਜੀ ਪੈ ਗਿਆ। ਪਾਣੀ ਵੈਸੇ ਤੁਸੀਂ ਵਧਾ ਘਟਾ ਵੀ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਸਾਰੇ ਆਪਣੇ ਜਿਹੜੇ ਆ ਗਾਜਰ ਤੇ ਚੁਕੰਦਰ ਪਾ ਲਿਆ। ਹੁਣ ਇਹਦੇ ਵਿੱਚ ਆਪਾਂ ਜੀ ਮਸਾਲੇ ਪਾਵਾਂਗੇ। ਆ ਜਿਹੜਾ ਅਸੀਂ ਅੱਧਾ ਚਮਚਾ ਲਿਆ ਸੀ ਜੀ ਕਾਲੀ ਮਿਰਚ ਪਾਤੀ ਜੀ ਅੱਧਾ ਚਮਚਾ। ਇਹ 1 ਚਮਚ ਸਾਡਾ, 1 ਤੋਂ 1.5 ਚਮਚ ਸੀਗਾ ਸਾਡਾ ਕਾਲੇ ਲੂਣ ਦਾ, ਉਹ ਵੀ ਵਿੱਚ ਪਾਤਾ ਜੀ। 1.5 ਚਮਚਾ ਸਾਡਾ ਸੇਂਧਾ ਨਮਕ ਸੀਗਾ ਜਾਂ ਸਫੇਦ ਨਮਕ ਤੁਸੀਂ ਲੈ ਸਕਦੇ ਹੋ। ਔਰ ਅੱਧਾ ਚਮਚਾ ਸੀਗਾ ਜੀ ਸਾਡਾ ਲਾਲ ਮਿਰਚ ਦਾ ਕੁੱਟੀ ਹੋਈ। ਔਰ ਇੱਕ ਚਮਚਾ ਸਾਡਾ ਸੌਂਫ ਦਾ ਸੀਗਾ ਜੀ, ਇਹ ਵੀ ਅਸੀਂ ਇਹਦੇ ਵਿੱਚ ਜਿਹੜਾ ਪਾ ਦਿਆਂਗੇ ਜੀ। ਤੇ 3 ਚਮਚੇ ਸਾਡੇ ਰਾਈ ਜਿਹੜੀ ਆਪਾਂ ਦਰਦਰੀ ਕੁੱਟ ਲਈ ਸੀ ਜੀ, ਇਹ ਪਾਤੀ। ਤੇ ਉਸ ਤੋਂ ਬਾਅਦ ਜੀ ਇਹਨੂੰ ਆਪਾਂ ਸਾਰੇ ਨੂੰ ਇੱਕ ਵਾਰ ਵਿੱਚ ਪਾ ਕੇ ਚੰਗੀ ਤਰ੍ਹਾਂ ਨਾਲ ਇਹ ਸਾਰੇ ਸਮਾਨ ਨੂੰ ਆਪਾਂ ਜਿਹੜਾ ਪਾਣੀ ਪਾਤਾ ਤੇ ਮਿਕਸ ਮਸਾਲੇ ਪਾਤੇ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਹਿਲਾ ਦਿਆਂਗੇ ਤਾਂ ਕਿ ਜਿਹੜਾ ਮਸਾਲੇ ਆ ਉਹ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਣ। ਤੇ ਦੋਸਤੋ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ। ਤੇ ਹਾਂਜੀ ਦੋਸਤੋ, ਹੁਣ ਆਪਾਂ ਇੱਕ ਜੀ ਆਪਣਾ ਜਿਹੜਾ ਮਲਮਲ ਦਾ ਇਹ ਕੱਪੜਾ ਲੈ ਲੈਣਾ ਜੀ, ਪਤਲਾ ਕੱਪੜਾ ਲੈਣਾ ਜਿਹਦੇ ਵਿੱਚ ਦੀ ਹਵਾ ਕ੍ਰਾਸ ਹੁੰਦੀ ਰਹੇ। ਤੇ ਇਹਦਾ ਜਿਹੜਾ ਢੱਕਣ ਹੈ ਜੀ ਉਹ ਆਪਾਂ ਚੰਗੀ ਤਰ੍ਹਾਂ ਇਹਦੇ ਉੱਪਰੋਂ ਜਿਹੜਾ ਇਹ ਜੋ ਆਪਾਂ ਕੱਪੜਾ ਲਿਆ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਇੱਦਾਂ ਜੀ ਬੰਨ੍ਹ ਦੇਣਾ। ਤੇ ਬੰਨ੍ਹ ਕੇ ਦੋਸਤੋ ਇਹਨੂੰ ਹੁਣ ਆਪਾਂ 3 ਤੋਂ 4 ਦਿਨਾਂ ਵਾਸਤੇ ਜਿਹੜਾ ਹੈ ਧੁੱਪ ਦੇ ਵਿੱਚ ਰੱਖਣਾ ਜੀ। 3 ਤੋਂ 4 ਦਿਨ ਧੁੱਪ ਦੇ ਵਿੱਚ ਰੱਖਣਾ, ਇਹ 'ਚ ਥੋੜ੍ਹੀ ਥੋੜ੍ਹੀ ਹਵਾ ਕ੍ਰਾਸ ਹੁੰਦੀ ਰਹੇ ਤੇ ਵਿੱਚੋਂ ਵਿੱਚੋਂ ਆਪਾਂ ਜਿਹੜਾ ਇਹਨੂੰ ਵੀ ਹਿਲਾਉਂਦੇ ਰਹਿਣਾ ਜੀ। ਇਹਨੂੰ ਆਪਾਂ ਰੋਜ਼ ਇੱਕ ਟਾਈਮ ਇੱਕ ਵਾਰ ਕੜਛੀ ਵਿੱਚ ਮਾਰ ਦੇਣੀ ਹੈ ਇਹਦੇ। 3 ਤੋਂ 4 ਦਿਨਾਂ ਦੇ ਵਿੱਚ ਇਹ ਤਿਆਰ ਹੋ ਜੂਗੀ ਜੀ। ਤੇ ਚਲੋ ਜੀ ਇਹਨੂੰ ਆਪਾਂ ਫਿਰ ਆਪਾਂ ਇਹਨੂੰ ਧੁੱਪ 'ਚ ਰੱਖਦੇ ਹਾਂ ਜੀ ਇਹਨੂੰ। ਜੀ ਦੋਸਤੋ, ਇਹਨੂੰ ਹੁਣ ਆਪਾਂ ਧੁੱਪ ਦੇ ਵਿੱਚ ਰੱਖਤਾ ਵੀ ਇਹਦੇ ਉੱਪਰੋਂ ਢੱਕਣ 'ਚੋਂ ਇਹਦੇ ਵਿੱਚ ਅੱਛੀ ਤਰ੍ਹਾਂ ਨਾਲ ਧੁੱਪ ਜਾਂਦੀ ਰਹੇ। ਬਾਕੀ ਜੀ ਫਿਰ ਆਪਾਂ ਇਹਨੂੰ 3 ਦਿਨ ਬਾਅਦ ਰੈਸਿਪੀ ਤਿਆਰ ਹੁੰਦੀ ਹੈ, ਫਿਰ ਤੁਹਾਡੇ ਨਾਲ ਐਕਸਪੀਰੀਅੰਸ ਸ਼ੇਅਰ ਕਰਦੇ ਹਾਂ ਵੀ ਇਹ ਕਿੱਦਾਂ ਬਣਿਆ ਜੀ ਤੇ ਫਾਇਦੇ ਇਹਦੇ ਆਪਾਂ ਜਦੋਂ ਆਪਣੇ ਕੋਲ ਬਣ ਕੇ ਤਿਆਰ ਹੋ ਗਈ ਉਦੋਂ ਹੀ ਤੁਹਾਨੂੰ ਦੱਸਾਂਗੇ ਇਹਦੇ ਕੀ ਕੀ ਫਾਇਦੇ ਆ ਜੀ।
ਹਾਂਜੀ ਦੋਸਤੋ, ਤੇ ਅੱਜ ਆਪਣਾ ਇਹਨੂੰ ਧੁੱਪੇ ਰੱਖਣ ਦਾ ਜੀ ਦੂਸਰਾ ਦਿਨ ਹੈ। ਤੇ ਅੱਜ ਆਪਾਂ ਦੇਖੋ ਜੀ, ਤੁਹਾਨੂੰ ਥੋੜ੍ਹਾ ਜਿਹਾ ਦਿਖਾਵਾਂਗੇ ਅੰਦਰੋਂ ਆਪਾਂ ਵੀ ਆਹ ਥੋੜ੍ਹਾ ਜਿਹਾ ਹਲਚਲ। ਅੱਜ ਆਪਾਂ ਦੂਸਰਾ ਦਿਨ ਧੁੱਪੇ ਇਹਨੂੰ ਰੱਖਣ ਵੇਲੇ ਨਾ ਇਹਨੂੰ ਆਪਾਂ ਇੱਕ ਵਾਰ ਜੀ ਸਾਰੇ ਨੂੰ ਚੰਗੀ ਤਰ੍ਹਾਂ ਹਿਲਾ ਦੇਣਾ ਜੀ।
ਤੇ ਹਾਂਜੀ ਦੋਸਤੋ, ਸਾਡੇ 3 ਦਿਨ ਬਾਅਦ ਜਿਹੜਾ 3 ਦਿਨ ਧੁੱਪ ਆਪਾਂ ਲਵਾਈ ਸੀ ਗਾਜਰਾਂ ਨੂੰ, ਇਹ ਗਾਜਰਾਂ ਦੀ ਕਾਂਜੀ ਆਪਣੇ ਬਣ ਕੇ ਤਿਆਰ ਹੈ ਜੀ। ਸੋ ਜਿਹੜਾ ਆਪਾਂ ਵੀਡੀਓ ਦੀ ਹੈਡਿੰਗ ਦਿੱਤੀ ਹੈ ਜੀ, ਪੰਜਾਬੀਆਂ ਦਾ ਦੇਸੀ ਪ੍ਰੋਬਾਇਓਟਿਕ ਡਰਿੰਕ, ਇਹ ਦੇਸੀ ਪ੍ਰੋਬਾਇਓਟਿਕ ਡਰਿੰਕ ਸਾਡਾ ਬਣ ਕੇ ਤਿਆਰ ਹੈ। ਤੇ ਯਕੀਨ ਕਰਿਓ ਦੋਸਤੋ, ਇਹਦੇ ਬਹੁਤ ਹੀ ਜ਼ਿਆਦਾ ਚੰਗੇ ਫਾਇਦੇ ਆ ਸਾਨੂੰ, ਕਿਉਂਕਿ ਫਰਮੈਂਟ ਹੋਈ ਹੈਗੀ ਹੈ ਇਹ 3 ਦਿਨ ਧੁੱਪੇ ਰੱਖਣ ਤੋਂ ਬਾਅਦ। ਉਹਦੇ ਨਾਲ ਕੀ ਹੈ ਵੀ ਇਹਦੇ ਵਿੱਚ ਗੁੱਡ ਬੈਕਟੀਰੀਆ ਬਹੁਤ ਅੱਛੇ ਤਰੀਕੇ ਨਾਲ ਬਣ ਜਾਂਦਾ ਹੈ, ਜਿਹੜਾ ਸਾਡੇ ਗਟ ਹੈਲਥ ਵਾਸਤੇ ਬਹੁਤ ਚੰਗਾ ਹੈ। ਤੇ ਯਕੀਨ ਕਰਿਓ, ਜਿਹੜਾ ਆਪਾਂ ਬਾਜ਼ਾਰਾਂ ਦੇ ਵਿੱਚੋਂ ਪ੍ਰੋਬਾਇਓਟਿਕ ਲੈ ਕੇ ਪੀਂਦੇ ਹਾਂ ਡੱਬਾ ਬੰਦ, ਉਹਦੇ ਨਾਲੋਂ ਕਈ ਗੁਣਾ ਜ਼ਿਆਦਾ ਇਹਦੇ ਫਾਇਦੇ ਹੈ। ਮੈਂ ਤੁਹਾਨੂੰ ਜੀ ਇਹਨੂੰ ਹੁਣ ਇੱਕ ਵਾਰ ਗਲਾਸ 'ਚ ਕੱਢ ਕੇ ਦਿਖਾਉਣਾ ਇਹਨੂੰ ਮੈਂ ਤੁਹਾਨੂੰ। ਤੇ ਹਾਂਜੀ ਦੋਸਤੋ, ਆਹ ਦੇਖੋ ਕਿੰਨੀ ਸੋਹਣੀ ਗਾਜਰ ਦੀ ਕਾਂਜੀ ਜਾਂ ਸਾਡਾ ਦੇਸੀ ਪ੍ਰੋਬਾਇਓਟਿਕ ਡਰਿੰਕ ਬਣ ਕੇ ਤਿਆਰ ਹੈ ਜੀ। ਕਲਰ ਦੇਖੋ ਇਹਦਾ ਕਿੰਨਾ ਸੋਹਣਾ ਆਇਆ। ਤੇ ਦੋਸਤੋ, ਤੁਸੀਂ ਵੀ ਸਾਰੇ ਇਸ ਰੈਸਪੀ ਨੂੰ ਇੱਕ ਵਾਰ ਟਰਾਈ ਜ਼ਰੂਰ ਕਰਿਓ, ਇਹਨੂੰ ਘਰੇ ਬਣਾ ਕੇ ਜ਼ਰੂਰ ਦੇਖਿਓ ਔਰ ਯਕੀਨ ਕਰਿਓ ਇਹਦੇ ਬਹੁਤ ਜ਼ਿਆਦਾ ਫਾਇਦੇ ਆ। ਤੇ ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ, ਸਾਡੀ ਰੈਸਪੀ ਚੰਗੀ ਲੱਗੀ, ਤਾਂ ਦੋਸਤੋ ਵੀਡੀਓ ਨੂੰ ਤੁਸੀਂ ਸਾਰੇ ਜਣੇ ਲਾਈਕ ਕਰਿਓ, ਕਮੈਂਟਸ ਦੇ ਵਿੱਚ ਆਪਣੇ ਐਕਸਪੀਰੀਅੰਸ ਵੀ ਸਾਡੇ ਨਾਲ ਸ਼ੇਅਰ ਕਰਿਓ, ਬੈਲ ਆਈਕਨ ਨੂੰ ਦਬਾ ਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਜੋ ਸਾਡੀਆਂ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਦੋਸਤੋ, ਹੌਸਲਾ ਅਫਜ਼ਾਈ ਸਾਡੀ ਜ਼ਰੂਰ ਕਰਦੇ ਰਹੋ ਤਾਂ ਕਿ ਅਸੀਂ ਅੱਗੇ ਹੋਰ ਨਵੀਆਂ-ਨਵੀਆਂ ਵੀਡੀਓਜ਼ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੀਏ ਜੀ। ਤੇ ਸੋ ਦੋਸਤੋ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।